November 1984 ਦਾ ਸਿੱਖ ਕਤਲੇਆਮ ਐਸਾ ਹੋਇਆ ਸੀ ਕਿ ਉਸ ਵਕਤ ਦੀਆਂ ਗੱਲਾਂ ਸੁਣ ਕੇ ਅੱਜ ਵੀ ਹਿਰਦੇ ਵਲੂੰਧਰੇ ਜਾਂਦੇ ਹਨ ਕਿ ਆਪਣੇ ਹੀ ਮੁਲਕ ਵਿੱਚ ਆਪਣੇ ਹੀ ਨਿਰਦੋਸ਼ ਦੇਸ਼ ਵਾਸੀਆਂ ਨਾਲ ਮੁਲਕ ਦੀ ਸਰਕਾਰ ਐਸਾ ਕਾਰਾ ਕਰ ਸਕਦੀ ਹੈ। ਇਹ ਸਭ ਕੁਝ ਹੋਇਆ, ਅਟੱਲ ਸੱਚਾਈ ਹੈ। 31 ਅਕਤੂਬਰ ਤੋਂ 4 ਨਵੰਬਰ ਤੱਕ 1984 ਦੌਰਾਨ ਭਾਰਤ ਦੀ ਰਾਜਧਾਨੀ ਦਿੱਲੀ ਅਤੇ ਭਾਰਤ ਦੇ ਹੋਰ ਲਗਭਗ 200 ਦੇ ਕਰੀਬ ਸ਼ਹਿਰਾਂ ਅਤੇ ਕਸਬਿਆਂ ਦੇ ਵਿੱਚ ਹੋਏ ਸਿੱਖ ਕਤਲੇਆਮ ਅਤੇ ਤਬਾਹੀ ਜ਼ਾਲਮ ਨਾਦਰ ਸ਼ਾਹ ਦੇ ਜ਼ੁਲਮ ਨਾਲੋਂ ਕਈ ਕਾਰਨਾਂ ਸਦਕਾ ਵੱਧ ਭਿਆਨਕ ਅਤੇ ਬੇਰਹਿਮੀ ਵਾਲਾ ਕਤਲੇਆਮ ਸੀਗਾ। ਅਸਲੀਅਤ ਤਾਂ ਇਹ ਸੀ ਕਿ ਰਾਜੀਵ ਗਾਂਧੀ ਦੀ ਅਖੌਤੀ ਧਰਮ ਨਿਰਪੱਖਤਾ ਜੋ ਹੈ, ਇਹ ਨਾਦਰ ਸ਼ਾਹ ਦੇ ਨਾਲੋਂ ਜ਼ਿਆਦਾ ਵਹਿਸ਼ੀਪਣਾ ਦਿਖਾਇਆ ਇਹਨੇ ਕਿ ਉਹ ਨਾਦਰ ਸ਼ਾਹ ਦੇ ਜਦੋਂ ਕਤਲੇਆਮ ਹੋਇਆ ਸੀ, ਉਹਦੇ ਵਿੱਚ ਸਿੱਖ, ਹਿੰਦੂ, ਮੁਸਲਮਾਨ ਸਭ ਬਰਾਬਰ ਹੀ ਉਹਨਾਂ ਨੂੰ ਕਤਲ ਕੀਤਾ ਗਿਆ। ਪਰ ਇਹ 20ਵੀਂ ਸਦੀ ਦਾ ਨਾਦਰ ਸ਼ਾਹ ਜੋ ਹੈ, ਰਾਜੀਵ ਗਾਂਧੀ, ਇਹਨੇ ਤਾਂ ਹੁਕਮ ਦਿੱਤਾ ਸੀ ਕਿ ਕੋਈ ਵੀ ਸਿੱਖ, ਕੋਈ ਵੀ ਪਗੜੀਧਾਰੀ ਨਜ਼ਰ ਨਹੀਂ ਆਉਣਾ ਚਾਹੀਦਾ। ਚੁਣ ਚੁਣ ਕੇ ਸਿੱਖਾਂ ਦਾ ਕਤਲ ਕਰਵਾਇਆ ਸੀ। ਰਾਜੀਵ ਗਾਂਧੀ ਦੇ ਅਖੌਤੀ ਜਰਨੈਲ ਨੇ ਆਪਣੇ ਆਕਾ ਰਾਜੀਵ ਗਾਂਧੀ ਦੇ ਹੁਕਮਾਂ ਦੀ ਸ਼ਿੱਦਤ ਨਾਲ ਪਾਲਣਾ ਕੀਤੀ। ਇਹ ਕਤਲੇਆਮ ਉਤਨੀ ਦੇਰ ਤੱਕ ਹੁੰਦਾ ਰਿਹਾ ਜਦ ਤੱਕ 20ਵੀਂ ਸਦੀ ਦੇ ਨਾਦਰ ਸ਼ਾਹ ਦੀ ਤਲਵਾਰ, ਯਾਨੀ ਕਿ ਰਾਜੀਵ ਗਾਂਧੀ ਦੀ ਉਂਗਲ ਖੜ੍ਹੀ ਰਹੀ। ਇਸ ਦਾ ਹੁਕਮ ਸੀ ਕਿ ਕੋਈ ਵੀ ਸਿੱਖ ਨਹੀਂ ਬਚਣਾ ਚਾਹੀਦਾ। ਸਿੱਖਾਂ ਦਾ ਐਸਾ ਕਤਲੇਆਮ ਕਰਵਾਇਆ। 1984 ਦਾ ਸਿੱਖ ਕਤਲੇਆਮ ਬੜੀ ਵਿਉਂਤਬੰਦੀ ਦੇ ਤਹਿਤ ਕਰਵਾਇਆ ਗਿਆ ਸੀਗਾ। ਭਾਰਤ ਦੇ ਦੂਜੇ ਸੂਬਿਆਂ ਤੋਂ ਭਾੜੇ ਦੇ ਗੁੰਡੇ ਕਾਂਗਰਸੀ ਕਰਿੰਦਿਆਂ ਵੱਲੋਂ ਮੰਗਵਾਏ ਗਏ ਸੀ, ਜਿਨ੍ਹਾਂ ਨੂੰ ਰਵਾਇਤੀ ਹਥਿਆਰ, ਡਾਂਗਾਂ, ਸੋਟੇ, ਕਿਰਪਾਨਾਂ ਅਤੇ ਡੀਜ਼ਲ, ਪੈਟਰੋਲ, ਇੱਕ ਚਿੱਟਾ ਜਿਹਾ ਕੈਮੀਕਲ ਪਾਊਡਰ ਵੀ ਐਸਾ ਸੀਗਾ ਜੋ ਕਿ ਅੱਗ ਨੂੰ ਭੜਕਾਉਂਦਾ ਸੀ। ਜਦ ਵੀ ਅੱਗ ਲੱਗਦੀ, ਉਹਦੇ ਉੱਤੇ ਪਾਊਡਰ ਪਾਉਣ ਦੇ ਨਾਲ ਅੱਗ ਦੇ ਭਾਂਬੜ ਮੱਚ ਉੱਠਦੇ ਸਨ। ਇਹ ਸਭ ਕੁਝ ਕਾਂਗਰਸ ਦੇ ਕਰਿੰਦਿਆਂ ਨੇ, ਉਹਨਾਂ ਨੇਤਾਵਾਂ ਨੇ ਭਾੜੇ ਦੇ ਗੁੰਡਿਆਂ ਨੂੰ ਪ੍ਰੋਵਾਈਡ ਕਰਵਾਇਆ ਸੀਗਾ। ਹਰਿਆਣੇ ਦੇ ਕਾਂਗਰਸੀ ਲੀਡਰ, ਜੋ ਕਿ ਉਸ ਵਕਤ ਕਾਂਗਰਸ ਦਾ ਲੀਡਰ ਸੀ, ਹਰਿਆਣੇ ਦਾ ਮੁੱਖ ਮੰਤਰੀ ਭਜਨ ਲਾਲ, ਉਸਨੇ ਕੱਲੇ ਹਰਿਆਣੇ ਦੇ ਵਿੱਚੋਂ 30,000 ਭਾੜੇ ਦੇ ਗੁੰਡੇ ਲੁਟੇਰੇ ਦਿੱਲੀ ਕਤਲੇਆਮ ਲਈ ਭੇਜੇ ਸਨ। ਉਹਨਾਂ ਨੂੰ ਸਖਤ ਹਦਾਇਤਾਂ ਸੀ ਕਿ ਤੁਸੀਂ ਜਾ ਕੇ ਜਿੰਨਾ ਮਰਜ਼ੀ ਲੁੱਟੋ, ਜੋ ਮਰਜ਼ੀ ਕਰੋ, ਘਰਾਂ ਨੂੰ ਅੱਗ ਲਾਓ, ਸਿੱਖਾਂ ਨੂੰ ਸਾੜ ਦਿਓ, ਗਲਾਂ ਵਿੱਚ ਟਾਇਰ ਪਾ ਕੇ ਸਾੜੋ ਅਤੇ ਉਹਨਾਂ ਦੀਆਂ ਔਰਤਾਂ ਦਾ ਬਲਾਤਕਾਰ ਕਰੋ ਉਹਨਾਂ ਦੇ ਸਾਹਮਣੇ, ਮਰਦਾਂ ਦੇ ਸਾਹਮਣੇ ਹੀ ਉਹਨਾਂ ਦੇ ਔਰਤਾਂ ਦਾ ਬਲਾਤਕਾਰ ਕਰੋ। ਇਹ ਸਭ ਕੁਝ ਦਿੱਲੀ ਦੇ ਵਿੱਚ ਹੋਇਆ, ਜੋ ਕਿ ਨਹੀਂ ਸੀ ਹੋਣਾ ਚਾਹੀਦਾ। ਵੇਖੋ, ਹੁਣ ਆਹ ਦੇਖ ਲਓ, ਸਿੱਖ ਕੌਮ ਦੀ ਸੋਚ ਕਿੱਥੇ ਖੜ੍ਹੀ ਹੈ ਕਿ ਨਵੰਬਰ ਮਹੀਨੇ ਦੇ ਪਹਿਲੇ ਹਫ਼ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਬਹੁਤ ਜ਼ਰੂਰੀ ਸਨ? ਕੀ ਨਵੰਬਰ ਮਹੀਨੇ ਦੇ ਪਹਿਲੇ ਹਫ਼ਤੇ ਸ਼੍ਰੋਮਣੀ ਕਮੇਟੀ ਦੀ ਚੋਣ ਟਾਲੀ ਨਹੀਂ ਸੀ ਜਾ ਸਕਦੀ? ਨਵੰਬਰ 1984 ਦਿੱਲੀ ਸਿੱਖ ਕਤਲੇਆਮ, ਇਹ ਅਕਾਲੀ ਦਲ ਵਾਲੇ ਕਿਵੇਂ ਭੁੱਲ ਗਏ? ਕਿਵੇਂ ਪ੍ਰਧਾਨ ਦੀਆਂ ਚੋਣਾਂ ਜਿੱਤਣ ਉਪਰੰਤ ਅਕਾਲੀ ਦਲ ਬਾਦਲ ਵੱਲੋਂ ਖੁਸ਼ੀਆਂ ਮਨਾਈਆਂ ਗਈਆਂ ਅਤੇ ਉਹਨਾਂ ਨੂੰ ਚੇਤੇ ਨਹੀਂ ਸੀ ਕਿ ਦਿੱਲੀ ਵਿੱਚ ਅੱਜ ਦੇ ਦਿਨ ਕੀ ਹੋ ਰਿਹਾ ਸੀ, ਕਿੰਨਾ ਕਤਲੇਆਮ ਹੋਇਆ ਸੀ। ਤੇ ਇੱਥੇ ਅੱਜ ਪ੍ਰਧਾਨਗੀ ਦੀ ਖੁਸ਼ੀ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ ਅਕਾਲੀ ਦਲ ਬਾਦਲ ਨੇ, ਤਾਂ ਉਸ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਹਨ। ਲੱਖ ਲਾਹਨਤ ਹੈ ਐਸੀ ਸੋਚ ਦੇ ਉੱਤੇ। ਤੇ ਜੇ ਤੁਸੀਂ ਵੀ ਇਸ ਸੰਬੰਧੀ ਕੋਈ ਕਮੈਂਟ ਦੇਣਾ ਚਾਹੋ ਤਾਂ ਇਸ ਵੀਡੀਓ ਦੇ ਥੱਲੇ ਆਪਣੇ ਕਮੈਂਟਸ ਜ਼ਰੂਰ ਲਿਖਿਓ। ਕੀ ਇਹ ਗੱਲ ਸਹੀ ਸੀ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਲੱਡੂ ਵੰਡੇ ਗਏ ਦਰਬਾਰ ਸਾਹਿਬ ਦੇ ਵਿੱਚ? ਇਹ ਕਿੱਥੇ ਤੱਕ ਦੀ ਸਹੀ ਗੱਲ ਹੈ? ਜਰਾ ਆਪਣੇ ਕਮੈਂਟਸ ਜ਼ਰੂਰ ਇਸ ਵੀਡੀਓ ਦੇ ਥੱਲੇ ਲਿਖਣਾ। STV Surrey Canada, Paul Waraich show. ਧੰਨਵਾਦ।